ਸੀ ਏ ਸਟਾਫ ਤਰਨ ਤਰਨ ਵੱਲੋਂ ਤਿੰਨ ਨਸ਼ਾ ਤਸਕਰਾਂ ਨੂੰ ਇੱਕ ਕਿਲੋ ਤੇਤੀ ਗ੍ਰਾਮ ਹੀਰੋਇਨ ਸਮੇਤ ਇੱਕ ਪਿਸਤੌਲ ਨੌਂ ਐਮ ਐਮ ਜਿੰਦਾ ਰੌਂਦਾਂ ਸਮੇਤ ਤਿੰਨ ਤਸਕਰਾਂ ਨੂੰ ਕਾਬੂ ਕੀਤਾ। ਜਾਣਕਾਰੀ ਦਿੰਦੇ ਹੋਏ ਐਸਐਸਪੀ ਰਵਜੋਤ ਕੌਰ ਗਰੇਵਾਲ।
ਜੀ, ਅ, ਤਰਨ ਤਾਰਨ ਪੁਲਿਸ ਵੱਲੋਂ ਜੋ ਮਾੜਿਆਂ ਅਨਸਰਾਂ ਖਿਲਾਫ ਨਿਰੰਤਰ ਇੱਕ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਵਿੱਚ ਅ, ਸਾਡੀ ਜਿਹੜੀ ਸੀਆਈਏ ਦੀ ਟੀਮ ਹੈ, ਜਿਹਨੂੰ ਐਸਪੀਡੀ ਅਤੇ ਡੀਐਸਪੀਡੀ ਲੀਡ ਕਰਦੇ ਹੈ, ਉਹਨਾਂ ਦੀ ਟੀਮ ਨੂੰ ਇੱਕ ਦੋ ਚੰਗੀਆਂ ਸਫਲਤਾਵਾਂ ਮਿਲੀਆਂ ਨੇ। ਅ, ਇਹਦੇ ਵਿੱਚ ਅ, ਵੱਖ-ਵੱਖ ਮੁਕੱਦਮਿਆਂ ਮੁਕੱਦਮਿਆਂ ਦੇ ਵਿੱਚ ਜਿਹੜੇ cross border smuggling of drugs and weapon ਹੈ ਜਿਹੜਾ, ਉਹਦੇ ਮੋਡਿਊਲ ਬਸਟ ਕੀਤੇ ਗਏ ਨੇ। ਅ, ਪਹਿਲਾ ਹੈਗਾ ਹੈ ਮੁਕੱਦਮਾ ਨੰਬਰ ਇੱਕ ਸੌ ਸਤਾਨਵੇਂ ਹੈ ਜਿਹੜਾ, ਇਹ ਝਬਾਲ ਥਾਣੇ ਦਾ ਹੈ। ਇਹਦੇ ਵਿੱਚ ਅ, ਦੋ ਦੋਸ਼ੀ ਕੁਲਵੰਤ ਸਿੰਘ ਅਤੇ ਅਨਮੋਲ ਸਿੰਘ ਹੈ ਜੋ ਉਹ ਅਰੈਸਟ ਕੀਤੇ ਨੇ। ਇਹਨਾਂ ਕੋਲੋਂ ਇੱਕ ਕਿਲੋ ਤੇਤੀ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਇਹ ਵੀ ਪਾਕਿਸਤਾਨ ਤੋਂ ਸਮਗਲਰਾਂ ਰਾਹੀਂ ਜਿਹੜੀ ਹੈ ਹੈਰੋਇਨ ਮੰਗਵਾਉਂਦੇ ਸੀਗੇ ਤੇ ਇੱਥੇ ਜਿਹੜੇ ਲੋਕਲ ਸਪਲਾਇਰ ਤੇ ਪੈਡਲਰਸ ਨੇ, ਉਹਨਾਂ ਨੂੰ ਸਪਲਾਈ ਕਰਦੇ ਸੀ। ਅ, ਇਸ ਕੇਸ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹਦੇ 'ਚ ਅਸੀਂ ਇਹਦੇ ਇਸ ਕੇਸ ਦੇ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਨੇ, ਉਹਨਾਂ ਬਾਰੇ ਤਫਤੀਸ਼ ਕਰ ਰਹੇ ਹਾਂ। ਨਾਲ ਹੀ ਮੁਕੱਦਮਾ ਨੰਬਰ ਦੋ ਸੌ ਗਿਆਰਾਂ ਹੈ ਜਿਹੜਾ, ਇਹ ਅ, ਖੇਮਕਰਨ ਦਾ ਮੁਕੱਦਮਾ ਹੈ, ਜਿਹਦੇ 'ਚ ਇੱਕ ਡਰੋਨ ਅਤੇ ਇੱਕ ਨੌਂ ਐਮ ਐਮ ਗਲੌਕ ਤੇ ਦੋ ਜ਼ਿੰਦਾ ਰਾਉਂਡ ਹੈ ਜੋ ਉਹ ਰਿਕਵਰ ਕੀਤੇ ਗਏ ਨੇ। ਇਸ ਕੇਸ ਦੇ ਵਿੱਚ ਗੁਰਚਰਨ ਸਿੰਘ ਉਰਫ ਤੋਤਾ ਹੈ ਜੋ ਅਰੈਸਟ ਕੀਤਾ ਗਿਆ ਹੈ। ਅਮ ਇਹਦੇ 'ਚ ਵੀ ਸਿਮਿਲਰ ਮੋਡਸ ਆਪਰੈਂਡਾਈ ਹੈ ਕਿ ਇਹਦੇ ਵਿੱਚ ਵੀ ਪਾਕਿਸਤਾਨ ਤੋਂ ਸਮਗਲਰਾਂ ਰਾਹੀਂ ਵੈਪਨ ਮੰਗਾਏ ਜਾ ਰਹੇ ਸੀ ਤੇ ਇਸ ਕੇਸ ਦੇ ਵਿੱਚ ਵੀ ਸਾਡੀ ਟੀਮ ਵੱਲੋਂ ਡੂੰਘਾਈ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹ ਜਿਹੜੇ ਤਿੰਨੋਂ ਅਕਿਊਜ਼ਡ ਨੇ, ਇਹਨਾਂ ਦਾ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਇਨ ਡੈਪਥ ਇਨਵੈਸਟੀਗੇਸ਼ਨ।